ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ ਤੇ ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਇੱਥੇ ਖੰਭ ਹੀ ਖਿਲਰੇ ਪਏ ਸੀਗੇ, ਸਾਰਿਆਂ ਨਾਲੋਂ ਪਹਿਲਾਂ ਆਪਾਂ ਇੱਥੇ ਮਾਰਿਆ ਝਾੜੂ ਆ ਕੇ ਤੇ ਆਪਾਂ ਕੱਢਦੇ ਹੁਣ ਵੱਡੀਆਂ ਕਬੂਤਰੀਆਂ ਬਾਹਰ। ਧੁੱਪ ਵਾਹਵਾ ਲੱਗੀ ਵੀ ਆ ਅੱਜ, ਥੋੜਾ ਜਿਹਾ ਆਪਾਂ ਕਬੂਤਰਾਂ ਦੇ ਪਾਸੇ ਹੋ ਗਏ ਲੇਟ। ਟਾਈਮ ਵੱਜ ਗਏ ਗਿਆਰਾਂ ਵੱਜ ਗਏ ਆ ਤੇ ਆਪਾਂ ਪਹਿਲਾਂ ਵੱਡੀਆਂ ਕਬੂਤਰੀਆਂ ਬਾਹਰ ਕੱਢਦੇ ਆਂ। ਉਹ ਵੱਡੀਆਂ ਕਬੂਤਰੀਆਂ ਨੂੰ ਵਾਹਵਾ ਦਿਨ ਹੋ ਗਏ ਧੁੱਪ ਨਹੀਂ ਲਵਾਈ ਗਈ ਤੇ ਉਹ ਥੋੜ੍ਹੀਆਂ ਜਿਹੀਆਂ ਲੱਗਦਾ ਠੰਡ ਮਨਾਉਂਦੀਆਂ ਸੀਗੀਆਂ। ਤੇ ਆਪਾਂ ਕਬੂਤਰੀਆਂ ਪਹਿਲਾਂ ਕੱਢਦੇ ਹਾਂ ਵੱਡੀਆਂ ਬਾਹਰ। ਇਹ ਆਪਾਂ ਸਾਰੀਆਂ ਹੀ ਕੱਢ ਦੇਣੀਆਂ, ਇੱਕ ਇੱਕ ਕਰਕੇ ਸਾਰੀਆਂ ਕੱਢ ਦਿੰਨੇ ਆਪਾਂ ਬਾਹਰ। ਵੇਖੋ ਖੱਟੀਆਂ ਅੱਖਾਂ ਦੀ ਆਪਣੀ ਵੱਡੀ ਕਬੂਤਰੀ ਆ। ਲਓ ਜੀ, ਇੱਕ ਕੱਢਤੀ ਆਪਾਂ ਤੇ ਇੱਕ ਇੱਕ ਕਰਕੇ ਆਪਾਂ ਸਾਰੀਆਂ ਕਬੂਤਰੀਆਂ ਬਾਹਰ ਕੱਢ ਦਿੰਨੇ ਆ। ਇਹ ਮਤਲਬ ਪੱਟੀਆਂ ਹੋਈਆਂ ਕਬੂਤਰੀਆਂ ਹੀ ਆ, ਵਿੱਚੋਂ ਜੋੜੇ ਲੱਗੇ ਵੀ ਸੀਗੇ ਤੇ ਪੱਟ ਦੀਆਂ ਸੀ ਆਪਾਂ। ਆਹ ਹੋ ਗਏ ਕੱਲ ਪਰਸੋਂ ਪੱਟੀ ਕਬੂਤਰੀ ਆਹ, ਤੇ ਆਹ ਵੀ ਕੱਲ ਪਰਸੋਂ ਪੱਟੀ ਆ ਆਪਣੀ ਚੀਨੀ ਕਬੂਤਰੀ। ਕਰੋ ਸ਼ੌਂਕ। ਪਹਿਲਾਂ ਜਿਹੜੀਆਂ ਪੱਟੀਆਂ ਪੱਟੀਆਂ ਜੋੜੀਆਂ ਉਹ ਤੁਹਾਨੂੰ ਵਿਖਾ ਦਿੰਨੇ ਆ ਤੇ ਬਾਕੀ ਆਪਾਂ ਉਹੀ ਕੱਢ ਦਾਂਗੇ ਬਾਹਰ। ਆਹ ਦੋ ਪੱਟੀਆਂ ਜੋੜਿਆਂ ਨਾਲੋਂ ਤੇ ਤੀਜੀ ਕਬੂਤਰੀ ਆਪਾਂ ਪੱਟੀ ਆ, ਤੀਜੀ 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 ਆਹ ਪੱਟੀ ਆਪਾਂ ਬਾਹਰ ਚੱਲ ਕੇ ਵਿਖਾਉਣੇ ਤੁਹਾਨੂੰ ਆਪਾਂ। ਤੀਜੀ ਕਬੂਤਰੀ ਆਹ ਪੱਟੀ ਆ, ਇਹ ਆਪਣੇ ਲਾਲ ਚੀਨੇ ਕਬੂਤਰ ਨਾਲੋਂ ਪੱਟੀ ਵੀ ਆ ਜਿਹੜਾ ਆਪਣੇ ਕੋਲ ਉੱਡਦਾ ਰਿਹਾ। ਆਹ ਕਬੂਤਰੀ ਤਿੰਨ ਤੇ ਹੋਰ ਵਿਖਾਉਣੇ ਤੁਹਾਨੂੰ। ਇੱਕ ਆਪਾਂ ਆਹ ਕਬੂਤਰੀ ਪੱਟੀ ਵੀ ਆ, ਅੱਖ ਚੈੱਕ ਕਰੋ ਜੀ। ਇਹ ਆਪਾਂ ਕਾਲਸਰੇ ਕਬੂਤਰ ਨਾਲ ਪੱਟੀ ਵੀ ਆ। ਇੱਧਰਲੀ ਅੱਖ ਚੈੱਕ ਕਰੋ ਆਹ ਵਾਲੀ।
ਇਹਨਾਂ ਧੁੱਪ ਲਵਾ ਦਿੰਨੇ ਆ। ਆ ਪੈਰ ਜੇ ਜਮਾਂ ਠਰੇ ਪਏ ਆ, ਕਿਉਂਕਿ ਧੁੱਪ ਤਾਂ ਲੱਗਦੀ ਨਹੀਂ ਖੁੱਡੇ 'ਚ ਤਾਈਓ। ਤੇ ਵਾਹ ਪੱਟੀਆਂ ਮੈਂ ਕਬੂਤਰੀਆਂ ਇੱਕ ਇੱਕ ਵਿਖਾਉਣ ਲੱਗ ਪਏ ਤਾਂ ਟਾਈਮ ਵਾਹਵਾ ਲੱਗ ਜਾਣਾ ਆਪਾਂ ਨੂੰ। ਤੇ ਆਪਾਂ ਕੇਰਾਂ ਆਪਾਂ ਸਾਰਿਆਂ ਕਬੂਤਰੀਆਂ ਬਾਹਰ ਕੱਢ ਦਿੰਨੇ ਆ ਤੇ ਬਾਅਦ ਵਿੱਚ ਹੁੰਨੇ ਆਪਾਂ ਬੱਚਿਆਂ ਵਾਲੇ ਪਾਸੇ। ਲਓ ਜੀ ਮਿੱਤਰੋ, ਖੁੱਡਾ ਹੋ ਗਿਆ ਆਪਣਾ ਜਮਾਂ ਵਿਹਲਾ ਤੇ ਕਬੂਤਰੀਆਂ ਸਾਰੀਆਂ ਆਪਾਂ ਪਾਤੀਆਂ ਜਾਲ 'ਚ ਤੇ ਆਪਾਂ ਖੁੱਡਾ ਦਿੰਨੇ ਭੇੜ। ਆ ਵੱਡੀਆਂ ਕਬੂਤਰੀਆਂ ਵਿੱਚ ਉੱਡਣ ਵਾਲੀਆਂ ਸਾਰੀਆਂ ਆਪਾਂ ਜਾਲ 'ਚ ਪਾ ਦਿੱਤੀਆਂ, ਕੁੰਡੀਆਂ ਵਿੱਚ ਲੱਗੀਆਂ। ਲਓ ਜੀ, ਦੋਵੇਂ ਕੁੰਡੀਆਂ ਲੱਗੀਆਂ ਹੋਈਆਂ ਤੇ ਹੁਣ ਆਪਾਂ ਇਹਨੂੰ ਖਿੱਚ ਕੇ ਆਪਾਂ ਪਾਸੇ ਕਰ ਦਿੰਨੇ ਆ, ਉਹ ਧੁੱਪੇ ਕਰ ਦਿੰਨੇ ਆਪਾਂ। ਵੇਖੋ ਜੀ, ਸਾਰਿਆਂ ਕਬੂਤਰੀਆਂ ਜਾਲ 'ਚ ਪਾਤੀਆਂ। ਹੁਣ ਆ ਗਈ ਬੱਚਿਆਂ ਦੀ ਵਾਰੀ। ਕੇਰਾਂ ਆਪਾਂ ਨਿੱਕੇ ਬੱਚੇ ਕੱਢ ਰਹੇ, ਨਿੱਕੇ ਬੱਚਿਆਂ ਦੇ ਦੋਵਾਂ ਤਿੰਨਾਂ ਦੇ ਰੰਗ ਵੀ ਲਾਵਾਂਗੇ ਅੱਜ ਆਪਾਂ। ਤੇ ਬਾਕੀ ਇੱਕ ਦੋ ਆਪਾਂ ਛੱਡਣ ਵਾਲੇ ਆ, ਉਹ ਛੱਡ ਦਿੰਦੇ ਆ, ਪਰ ਕਬੂਤਰ ਬੰਨ੍ਹਦੇ ਆ ਉੱਤੇ ਤੇ ਬਾਅਦ ਚ ਆਪਾਂ ਨਿੱਕੇ ਬੱਚੇ ਇਹ ਚ ਕੱਢ ਲੈਣੇ ਆ, ਵਿੱਚ ਵੱਡੇ ਕਰ ਲੈਣੇ ਆ। ਵੱਡੇ ਛੱਡਣਾ ਛੱਡ ਦਾਂਗੇ, ਨਿੱਕੇ ਜਿਹਨੇ ਰੰਗ ਲਾਉਣਾ ਉਹਨੇ ਰੰਗ ਲਾ ਦਾਂਗੇ, ਬਾਕੀ ਆਪਾਂ ਛਤਰੀਆਂ ਤੇ ਬਹਾ ਦਾਂਗੇ ਸਾਰੇ। ਲਓ ਵੀ ਮਿੱਤਰੋ, ਆਪਾਂ ਨਿੱਕੇ ਬੱਚੇ ਵੀ ਜਾਲ ਚ ਪਾ ਤੇ, ਵੱਡੀਆਂ ਕਬੂਤਰੀਆਂ ਜਾਲ ਚ ਪਾ ਤੀਆਂ ਤੇ ਹੁਣ ਕਬੂਤਰ ਵੀ ਆਪਾਂ ਡੋਰ ਤੇ ਬੰਨ੍ਹਤਾ ਇੱਕ। ਤੇ ਹੁਣ ਜਿਹੜੇ ਬੱਚੇ ਥੋੜੇ ਥੋੜੇ ਲੱਗੇ ਆ, ਮਤਲਬ ਕੱਲ ਛੱਡੇ ਸੀਗੇ ਪਹਿਲੀ ਵਾਰੀ ਤੇ ਜਾਂ ਅੱਜ ਛੱਡਣੇ ਆ, ਉਹ ਆਪਾਂ ਛੱਡ ਦਿੰਨੇ ਆ। ਇੱਕ ਤਾਂ ਹੈਗਾ ਆਹ ਰੱਤਾ, ਤੇ ਤੁਹਾਨੂੰ ਪਤਾ ਆਪਾਂ ਬੰਨ੍ਹਦੇ ਹੁੰਦੇ ਸੀ ਛਤਰੀ ਤੇ, ਤੇ ਆਪਾਂ ਜਾਂ ਕੱਲ ਛੱਡਿਆ ਸੀਗਾ, ਕੱਲ ਵੀ ਬੈਠਾ ਰਿਹਾ ਸੀ ਤੇ ਅੱਜ ਵੀ ਛੱਡ ਦਿੰਨੇ ਆਪਾਂ। ਲਓ ਜੀ, ਨਿੱਕੀ ਛਤਰੀ ਤੇ ਬਹਿ ਗਿਆ। ਇੱਕ ਆਪਾਂ ਛਾ ਬੰਨ੍ਹਦੇ ਹੁੰਦੇ ਸੀਗੇ ਹਰੀ ਬਗਲ ਵਾਲਾ ਬੱਚਾ, ਉਹ ਆ ਬੈਠਾ ਚਿੱਟ ਖੱਟੇ ਟਿੱਕੇ ਵਾਲਾ ਆ ਬੈਠਾ। ਇੱਕ ਆਪਾਂ ਇਹਨੂੰ ਛੱਡਣਾ, ਇਹਨੂੰ ਆਪਾਂ ਕੱਲ ਹੀ ਛੱਡਿਆ ਸੀਗਾ, ਕੱਲ ਦੋਵਾਂ ਨੂੰ ਕੱਢਿਆ ਸੀ ਬਾਹਰ ਆਪਾਂ ਤੇ ਦੋਵੇਂ ਨਹੀਂ ਉੱਡੇ ਗਏ। ਆਹ ਤਾਂ ਦੋ ਚਾਰ ਗੇੜੇ ਲੈ ਕੇ ਬਹਿ ਗਿਆ ਸੀਗਾ ਤੇ ਉਹ ਰੱਤਾ ਤਾਂ ਨਹੀਂ ਉੱਡਿਆ ਸੀ ਜਮਾਂ ਵੀ, ਤੇ ਇਹਨੂੰ ਆਪਾਂ ਫੇਰ ਛੱਡ ਦਿੰਨੇ ਆ। ਚਲੋ ਜੀ, ਇਹਦੀਆਂ ਅੱਖਾਂ ਚੈੱਕ ਕਰੋ, ਖੱਟੀਆਂ ਅੱਖਾਂ ਦਾ ਬਣਦਾ ਜਾਂਦਾ ਬੱਚਾ।
ਲਓ ਜੀ, ਬਹਿ ਗਿਆ ਇਹ ਵੀ। ਇੱਕ ਆਪਾਂ ਛੱਡਦੇ ਆ ਰੱਤਾ। ਰੱਤਾ ਤਾਂ ਵੈਸੇ ਗਿੱਜਿਆ ਪਿਆ ਹੀ ਆ, ਮਤਲਬ ਚਾਰ ਪੰਜ ਦਿਨ ਹੋ ਗਏ ਛੱਡਦਿਆਂ ਨੂੰ, ਚਾਰ ਪੰਜੇ ਦਿਨ ਹੀ ਉੱਡ ਕੇ ਆਉਂਦਾ ਇਹ। ਜਿਹਦੇ ਹੈਗੇ ਸੀਗੇ ਪੂਛ ਦੇ ਵਿੱਚ ਦੋ ਰੰਗ। ਇਹ ਆਹ ਵਾਲਾ ਰੱਤਾ, ਇਹਦੇ ਪੂਛ ਦੋ ਰੰਗ ਲਾਏ ਆਪਾਂ। ਇਹਨੂੰ ਤਾਂ ਉੱਚਾ ਹੀ ਛੱਡ ਦਿੰਨੇ ਆ, ਇਹਦਾ ਗੇੜੇ ਗੂੜੇ ਕੱਢ ਕੇ ਆ ਜਾਂਦਾ। ਲਓ ਜੀ, ਗਿਆ ਇਹ। ਤੇ ਉਹਨਾਂ 'ਚ ਇੱਕ ਦੋ ਬੱਚੇ ਰੰਗ ਲਾਵਾਂਗੇ, ਰੰਗ ਲਾ ਕੇ ਆਪਾਂ ਖੁੱਲੇ ਛਰੀ ਦੇ ਬਹਾ ਦਾਂਗੇ ਪਾਣੀ ਦੇ ਕੇ। ਪਾਣੀ ਦੇ ਕੇ ਉੱਡਦੇ ਨਹੀਂਗੇ ਬੱਚੇ। ਰੱਤਾ ਕਿੱਧਰ ਗਿਆ? ਆ ਗਿਆ। ਤੇ ਨਾਲ ਇੱਕ ਅੱਧਾ ਆਪਾਂ ਹੋਰ ਛੱਡ ਦਿੰਨੇ ਆ, ਹੋਰ ਆਪਾਂ ਕਾਲਾ ਛੱਡ ਦਿੰਨੇ ਆ ਇੱਕ। ਆਹ ਤਾਂ ਲੱਗਾ ਗਿਆ ਹੀ ਹੈ ਬੱਚਾ, ਬਸ ਇਹਨੂੰ ਤਾਂ ਬੰਦ ਕਰਾਂਗੇ, ਮਤਲਬ ਅੱਜ ਉਡਾ ਕੇ ਜਾਂ ਇੱਕ ਅੱਧੇ ਲਈ ਹੋਰ ਡਾਲਾਂਗੇ, ਬਸ ਇਹ ਤਾਂ ਬੰਦ ਹੀ ਕਰਾਂਗੇ ਆਪਾਂ। ਨਾਲ ਹੀ ਛੱਡ ਦਿੰਨੇ ਚੱਲ ਇਹਦੇ ਆਪਾਂ। ਇਹਨਾਂ ਨੂੰ ਦੋਵੇਂ ਫਿਰਦੇ ਰਹਿਣਗੇ। ਤੇ ਹੋਰ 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 ਇੱਕ ਆਪਾਂ ਆਹ ਬੱਚਾ ਛੱਡਦੇ ਆ, ਇਹ ਹੈਗਾ ਬੋਦੀ ਵਾਲੇ ਦਾ। ਇਹ ਮਤਲਬ ਪਹਿਲਾਂ ਛੱਡਦੇ ਰਹੇ ਆਪਾਂ, ਤੇ ਪਹਿਲਾਂ ਕਮਜ਼ੋਰ ਜਿਹਾ ਸੀਗਾ, ਇੰਨਾ ਅੱਡੇ ਨਹੀਂ ਲੱਗਾਗਾ, ਤੇ ਹੁਣ ਸਹੀ ਜੇ ਹੋ ਗਿਆ ਇਹ। ਹੁਣ ਆਪਾਂ ਛੱਡ ਦਿੰਨੇ ਇਹਨੂੰ ਫੇਰ। ਤੇ ਇੱਕ ਆਪਾਂ ਛੱਡਾਂਗੇ ਆਹ ਕਬੂਤਰ, ਇਹ ਬਾਅਦ ਚ ਫੜਦੇ ਆ ਆਪਾਂ ਅੱਗੇ। ਆ ਬੋਦੀ ਵਾਲੇ ਦਾ, ਇਹਨੂੰ ਬਹਾ ਦਿੰਨੇ ਆਪਾਂ। ਬਹਿ ਜਾ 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 ਬਹਿ ਜਾ। ਚੱਕੋ ਜੀ, ਬਹਿ ਗਿਆ ਇਹ। ਆ ਰੱਤਾ ਇੱਧਰ ਜਾ ਵੜੇ, ਦੂਜੇ ਡਰ ਗਏ, ਉੱਡ ਗਿਆ। ਡੰਡੇ ਵਾਲਾ ਬੋਦੀ ਵਾਲਾ ਉੱਡ ਗਿਆ, ਕਿਉਂਕਿ ਰੱਤਾ ਇੱਥੋਂ ਉੱਡ ਕੇ ਵੱਡੀ ਛਰੀ ਜਾ ਵੜਿਆ। ਉਹਨੇ ਆਖਿਆ ਪਤਾ ਨਹੀਂ ਕੀ ਚੀਜ਼ ਆ ਗਈ ਆ, ਉੱਡ ਗਏ। ਹਰੀਬਲ ਦਾ ਬੈਠਾ ਹੀ ਆ, ਦੂਜਾ ਉੱਡ ਗਿਆ। ਹੁਣ ਆਪਾਂ ਇੱਕ ਛੱਡਦੇ ਆ ਆਹ ਵਾਲਾ, ਇਹ ਆਪਣਾ ਬਾਈ ਦਾ ਜਹਾਜ਼ ਕਬੂਤਰ, ਉਹਦਾ ਇਹ ਪੱਠਾ।
ਲਓ ਜੀ, ਇਹ ਵੀ ਉੱਡ ਗਿਆ, ਬਹਿ ਗਿਆ ਜੀ। ਬੋਦੀ ਵਾਲਾ ਤਾਂ ਉਹ ਚੱਲਿਆ। ਬਸ ਹੋਰ ਤਾਂ ਨਹੀਂ, ਹੋਰ ਤਾਂ ਜਿਹੜੇ ਵੱਡੇ ਬੱਚੇ ਆ ਧੁੱਪ ਲਾਉਣ ਵਾਲੀ ਬੱਚਿਆਂ ਨੂੰ, ਤੇ ਉਹ ਆਪਾਂ ਆਹ ਵਾਲੇ ਜਾਲ ਦੇ ਵਿੱਚ ਪਾ ਦਿੰਨੇ ਆ ਇਹਦੇ। ਬਾਕੀ ਦੋ ਜਾਲ ਤਾਂ ਭਰੇ ਵੇ ਆ, ਤੇ ਆਹ ਵਾਲੇ ਵਿੱਚ ਜਾਲ 'ਚ ਪਾ ਦਿੰਨੇ ਆ। ਤੇ ਆਹ ਵਾਲੇ ਬੱਚੇ ਇਹਨਾਂ ਚੋਂ ਜਿਹਨਾਂ ਧੁੱਪ ਲੱਗਣ ਵਾਲੀ ਆ, ਤੇ ਪਹਿਲਾਂ ਗਿੱਜੇ ਗੁੱਜੇ ਝਾੜ ਝੂੜ ਪਏ ਵੇ ਆ, ਉਹ ਆਪਾਂ ਧੁੱਪ ਲਵਾ ਦਿੰਨੇ ਆ ਅੱਜ। ਬਾਕੀ ਆ ਸਾਰੇ ਕਬੂਤਰ ਬਾਹਰ ਕੱਢ ਦਿੰਨੇ ਆ, ਇਹਨਾਂ ਚੋਂ ਜਿਹੜੇ ਲੱਗੇ ਵੇ ਆ, ਧੁੱਪ ਧੱਪ ਲੱਗੀ ਵੀ ਆ, ਤੇ ਉਹ ਵਿੱਚ ਰਹਿਣ ਦਾਂਗੇ। ਜਿਹਨਾਂ ਧੁੱਪ ਨਹੀਂ ਲੱਗੀ ਉਹ ਬਾਹਰ ਕੱਢ ਦਿੰਨੇ ਆ। ਤੇ ਬਾਅਦ ਚ ਆਪਾਂ ਲਾਉਣੇ ਇਹਨਾਂ ਦੇ ਰੰਗ, ਤੇ ਜਿਹਨਾਂ ਦੇ ਜਿਹੜੇ ਨਿੱਕੇ ਆ ਉਹਨਾਂ ਉੱਪਰ ਪਾਣੀ ਦੇ ਕੇ ਛਰੀ ਤੇ ਬਹਾ ਦਿੰਨੇ ਆ, ਜਿਹੜੇ ਵੱਡੇ ਆ ਉਹਨਾਂ ਨੂੰ ਆਪਾਂ ਰੰਗ ਲਾ ਕੇ ਛਤਰੀ ਤੇ ਬਹਾ ਦਾਂਗੇ। ਲਓ ਵੀ ਮਿੱਤਰੋ, ਆਪਾਂ ਆ ਇੱਧਰ ਵੀ ਜਾਲ ਚ ਪਾਤੇ ਜਿਹੜੇ ਲੱਗੇ ਵੇ ਕਬੂਤਰ ਆ, ਝਾੜ ਝੂੜ ਪਏ ਵੇ ਬੱਚੇ, ਉਹ ਆਪਾਂ ਜਾਲ ਚ ਪਾਤੇ ਇਸੇ ਚ। ਤੇ ਖੱਡਾ ਖਾਲੀਓਂ ਖਾਲੀ ਹੋ ਚੱਲਿਆ, ਇੱਕ ਰਹਿ ਗਿਆ ਆ ਬੈਠਾ, ਇਹ ਵੀ ਆਪਾਂ ਲਿਆ ਕੇ ਪਾ ਦਿੰਨੇ ਜਾਲ 'ਚ। ਬਾਕੀ ਤਾਂ ਸਾਰੇ ਲਗਭਗ ਪਾ ਹੀ ਦਿੱਤੇ ਆ। ਤੇ ਇੱਕ ਆਹ ਰੱਤਾ ਬੱਚਾ ਰਹਿ ਗਿਆ, ਜਿਹਦੀ ਆਪਾਂ ਪਹਿਲਾਂ ਵਲੌਗ ਬਣਾਇਆ ਸੀ ਚਿੱਟੀ ਪੂਛ ਵਾਲਾ, ਤੇ ਇਹ ਹਜੇ ਲੱਗਾ ਨਹੀਂਗਾ ਮਿੱਤਰੋ। ਤੇ ਇਹ ਇਹਦੀ ਨਾ ਅੱਖ ਖਰਾਬ ਹੋ ਗਈ ਸੀਗੀ ਆਹ ਵਾਲੀ, ਹੁਣ ਤਾਂ ਸਹੀ ਹੁੰਦਾ ਜਾਂਦਾ, ਆਪਾਂ ਦਵਾਈ ਪਾਣੀ ਦੇਈ ਜਾਂਦੇ, ਇਹ ਨਜ਼ਰ ਹੀ ਲੱਗ ਗਈ। ਆਪਾਂ ਇੰਸਟਾਗ੍ਰਾਮ ਤੇ ਵੀ ਇਹਨਾਂ ਵੀਡੀਓ ਪਾਈਆਂ ਸੀ, YouTube ਤੇ ਵਲੌਗ ਬਣਾਇਆ ਸੀ ਇਹਦੇ ਰਿਲੇਟਡ, ਤੇ ਨਜ਼ਰ ਹੀ ਲਾ ਦੇ ਕੇ ਵੀਰ ਭਰਾ ਨੇ। ਤੇ ਚਲੋ ਕੋਈ ਨਹੀਂ, ਆਪਾਂ ਦਵਾਈ ਬੂਟੀ ਦੇਈ ਜਾਂਦੇ ਇਹਨੂੰ, ਤੇ ਅੱਗੇ ਨਾਲੋਂ ਬਹੁਤ ਸਹੀ ਹੋ ਗਿਆ, ਤੇ ਕੋਈ ਨਾ ਸਹੀ ਹੋ ਜਾਊਗਾ। ਤੇ ਆਪਾਂ ਇੱਕ ਦੋ ਕਬੂਤਰ ਹੋਰ ਛੱਡਤੇ ਸੀਗੇ, ਉਹ ਤੁਹਾਨੂੰ ਵਿਖਾ ਦਿੰਦੇ ਇਹਨੂੰ ਆਪਾਂ ਇਹ ਚ ਪਾ ਦਿੰਨੇ ਆ ਬੱਚਿਆਂ ਵਾਲੇ ਚ, ਤੇ ਦਵਾਈ ਬੂਟੀ ਇਹਨੂੰ ਦੇ ਦਿੰਨੇ ਆ। ਤੇ ਦੋ ਕਬੂਤਰ ਆਪਾਂ ਦੋ ਛੱਡੇ ਆ, ਇੱਕ ਤਾਂ ਆਹ ਚੀਨਾ ਛੱਡਤਾ ਲਾਲ ਬਗਲ ਵਾਲਾ, ਤੇ ਇੱਕ ਕਬੂਤਰ ਹੋਰ ਛੱਡਿਆ ਆਪਾਂ। ਦੋ ਬੱਚੇ ਹੋਰ ਨਵੇਂ ਛੱਡਤੇ ਸੀ, ਇੱਕ ਦੀ ਹੈਗੀ ਕਾਲੀ ਪੂਛ, ਉਹ ਮੈਨੂੰ ਲੱਗਦਾ ਆ ਚੱਲੇ ਆ, ਆ ਗਏ ਸਿੱਧੇ ਹੀ। ਆਹ ਤਾਂ ਬੈਠੀ ਜਾਂਦਾ, ਬਹਿ ਗਿਆ ਤਾਂ ਉਹ ਤੁਹਾਨੂੰ ਵਿਖਾ ਦਿੰਨੇ ਕਿੱਧਰ ਗਏ ਕਿੱਧਰ ਗਏ। ਆ ਆਉਂਦੇ ਦੋਵੇਂ, ਮੈਨੂੰ ਤਾਂ ਇਹਨਾਂ ਦੇ ਵਿੱਚ ਹੀ ਲੱਗਦਾ, ਬਾਕੀ ਨੇੜੇ ਆਉਂਦੇ ਕੁਝ ਕਹਿ ਨਹੀਂ ਸਕਦੇਗੇ। ਆ ਗਏ, ਥੋੜੇ ਧੁੰਦਲੇ ਦਿਖ ਰਹੇ, ਇਹਨਾਂ 'ਚ ਹੀ ਬੱਚਾ ਤਾਂ ਵਾਲਾ। ਹੁਣ ਬਾਜ ਦੇ ਜਾਵੜੇ, ਇੱਕ ਉਹ ਚੱਲਿਆ ਕਾਲਾ ਬੱਚਾ, ਉੱਚਾ ਵਾਲਾ, ਉਹ ਵੀ ਨਹੀਂ ਦਿਸਣਾ ਤੁਹਾਨੂੰ। ਇੱਕ ਆ ਚੱਲਿਆ, ਇਹ ਤਾਂ ਹੈਗਾ ਡੰਡੇ ਵਾਲਾ ਬੱਚਾ ਆਪਣਾ, ਉਹ ਤਾਂ ਦੋਵੇਂ ਆ ਆ ਗਏ, ਆ ਚੱਲੇ ਦੋਵੇਂ। ਇਹਨਾਂ 'ਚ ਇੱਕ ਕਾਲੀ ਪੂਛ ਵਾਲਾ ਬੱਚਾ ਆਪਣਾ ਤੇ ਇੱਕ ਨਹੀਂਗਾ ਆਪਣਾ ਇਹਨਾਂ 'ਚ। ਆਹ ਉਰਲਾ ਬੱਚਾ ਆਪਣਾ, ਇਹ ਛੱਡਿਆ ਇੱਕ ਰੱਤਾ ਬੱਚਾ ਆ ਫਿਰਦਾ ਜੀ, ਪੂਛ ਦੇ ਵਿੱਚ ਦੋ ਰੰਗ। ਮਤਲਬ ਤਕਰੀਬਨ ਆਪਾਂ ਚਾਰ ਪੰਜ ਬੱਚੇ ਛੱਡੇ ਵੇ ਆ। ਨੀਲਾ ਬੱਚਾ ਉਹ ਉੱਚਾ ਖੜਾ, ਪੰਜ ਛੇ ਕਬੂਤਰ ਛੱਡੇ ਵੇ ਆ, ਇੱਕ ਆਹ ਬਹਿ ਗਿਆ, ਦੋ ਇਹ ਤੇ ਬੈਠੇ ਆ, ਇੱਕ ਹਰੀ ਬਗਲ ਵਾਲਾ, ਤਿੰਨ ਬੈਠੇ ਆ, ਇੱਕ ਰੱਤਾ ਵੀ ਬੈਠਾ ਇਸੇ ਤੇ। ਆਪਾਂ ਹੁਣ ਇਹਨਾਂ ਬੱਚਿਆਂ ਦੇ ਰੰਗ ਲਾ ਦਿੰਨੇ ਆ ਤੇ ਫਿਰ ਇਹਨਾਂ ਨੂੰ ਜਿਹੜੇ ਬੱਚੇ ਨਿੱਕੇ ਆ ਪਹਿਲਾਂ ਆਪਾਂ ਛਤਰੀ ਤੇ ਬਹਾ ਦਿੰਨੇ ਆ ਹੌਲੇ ਨਿੱਕੇ ਬੱਚੇ, ਤੇ ਵੱਡਿਆਂ ਦੇ ਰੰਗ ਲਾ ਕੇ ਵੱਡੇ ਦੋ ਤੇ ਦੋ ਕੀ ਹੋਣਗੇ ਜਾਂ ਤਿੰਨ ਹੋਣਗੇ, ਬਸ ਦੋ ਤਿੰਨ ਹੀ ਵੱਡੇ ਦਾ। ਨਿੱਕੇ ਦੇ ਆਪਾਂ ਰੰਗ ਲਾ ਕੇ ਤਾਂ ਬਹਾ ਦਿੰਨੇ ਆ ਤੇ ਵੱਡਿਆਂ ਦੇ ਆਪਾਂ ਲਾ ਕੇ ਰੰਗ ਬਹਾ ਦਿੰਨੇ ਆ। ਤੇ ਨਾਲੇ ਪਾਣੀ ਲਿਆਂਦਾ ਪਿਆ ਤੱਤਾ ਪਾਣੀ, ਤੇ ਤੱਤਾ ਪਾਣੀ ਆਪਾਂ ਦੇ ਕੇ ਤੇ ਇਹਨਾਂ ਨੂੰ ਪਹਿਲਾਂ ਬਹਾਉਣੇ ਆ, ਫਿਰ ਆਪਾਂ ਲਾਉਣੇ ਰੰਗ ਬੱਚਿਆਂ ਦੇ। ਮਿੱਤਰੋ ਬੱਚੇ ਆਪਾਂ ਸਾਰੇ ਬਹਾਤੇ ਆ ਤੇ ਬੱਚੇ ਰਹਿ ਗਏ ਆਪਣੇ ਕੋਲੇ ਤਿੰਨ ਰੰਗ ਲਾਉਣ ਵਾਲੇ, ਬਾਕੀ ਤਾਂ ਨਿੱਕੇ ਸੀ ਹਜੇ ਤੇ ਉਹਨਾਂ ਦੇ ਨਹੀਂ ਲਾਇਆ ਗਾ ਆਪਾਂ ਰੰਗ। ਆਹ ਰੱਤਾ ਇਹਦੇ ਵੀ ਲੱਗਾ ਰੰਗ, ਇੱਕ ਆਹ ਬੈਠਾ ਸਾਹਮਣੇ ਇਹਦੇ ਵੀ ਲੱਗਾ, ਇਹ ਆਪਾਂ ਕੱਲ੍ਹ ਪਰਸੋਂ ਲਾਇਆ ਸੀਗਾ ਪਰਲੇ ਦੇ। ਤੇ ਮਗਰ ਰਹਿ ਗਏ ਤਿੰਨ ਬੱਚੇ, ਇੱਕ ਆਹ ਰਹਿ ਗਿਆ ਬੱਚਾ ਤੇ ਦੋ ਆ ਮਗਰਲੇ ਰਹਿ ਗਏ ਬੱਚੇ। ਇਹਨਾਂ ਦੇ ਆਪਾਂ ਰੰਗ ਲਾਉਣੇ ਆ, ਕੋਈ ਵੇਹਣੇ ਆ ਤੇ ਲਾਉਣਾ ਆਪਾਂ ਹਰਾ ਲਾਲ ਆ, ਦੋ ਰੰਗ ਹੀ ਲਾਵਾਂਗੇ, ਹਰਾ ਤੇ ਲਾਲ ਆਪਾਂ ਤੇ ਲਾਉਣੇ ਆ, ਫਿਰ ਤੁਹਾਨੂੰ ਵਿਖਾਉਣੇ ਆ ਆਪਾਂ ਕੀ ਕੀ ਰੰਗ ਲਾਇਆ ਇਹਨਾਂ ਦੇ। ਲਓ ਜੀ ਮਿੱਤਰੋ, ਆਪਾਂ ਲਾ ਦਿੱਤਾ ਬੱਚਿਆਂ ਦੇ ਰੰਗ ਤੇ ਲਾਲ ਤੇ ਹਰਾ ਦੋਵੇਂ ਲਾਤੇ ਆ। ਆ ਹਰਾ ਪਿਆ ਤੇ ਆ ਪਿਆ ਲਾਲ, ਤੇ ਇੱਟ ਤੇ ਰੱਖ ਕੇ ਆਪਾਂ ਦੋਵੇਂ ਰੰਗ ਲਾਤੇ ਆ। ਤੇ ਬੱਚੇ ਸੀਗੇ ਆਪਣੇ ਤਿੰਨ, ਤੇ ਇੱਕ ਦੇ ਆਪਾਂ ਚਾਰ ਦਾ ਪੰਜ ਦਿਨ ਹੋ ਗਏ ਪਹਿਲਾਂ ਲਾਇਆ ਸੀਗਾ, ਤੇ ਤਿੰਨਾਂ ਦੇ ਲਾਉਣ ਵਾਲਾ ਸੀਗਾ, ਤਿੰਨਾਂ ਦੇ ਆਪਾਂ ਲਾਤਾ। ਤੇ ਰੰਗ ਤੁਹਾਨੂੰ ਕਰਾ ਦੇਣੇ ਚੈੱਕ ਕਿਹੜਾ ਕਿਹੜਾ ਲਾਇਆ ਆਪਾਂ। ਆ ਪਹਿਲਾ ਬੱਚਾ ਚੈੱਕ ਕਰੋ ਸ਼ਾਖ, ਇਹਦੇ ਆਪਾਂ ਕਰਤਾ ਗੁਲਾਬੀ ਟੂਸਾ ਤੇ ਹਰਾ ਡੰਡਾ ਕਰਤਾ ਆਪਾਂ, ਡੰਡਾ ਆਪਾਂ ਕਰਤਾ ਹਰਾ ਇਹਦਾ ਤੇ ਗੁਲਾਬੀ ਟੂਸਾ ਕਰਤਾ। ਇਹ ਪਹਿਲਾ ਬੱਚਾ ਸੀਗਾ।
ਆ ਆਪਣਾ ਹੈਗਾ ਦੂਜਾ ਬੱਚਾ, ਸ਼ਾਖ ਹੀ ਇਹ ਆ, ਇਹਦੀ ਆਪੀ ਕਰਤੀ ਗੁਲਾਬੀ ਪੂਛ ਸਾਰੀ। ਆ ਹੈਗਾ ਆਪਣਾ ਤੀਜਾ ਬੱਚਾ, ਇਹ ਹੈਗਾ ਚਿੱਟੀਆਂ ਅੱਖਾਂ ਦਾ, ਇਹਦੇ ਆਪਾਂ ਕਰਤਾ ਹਰਾ ਟੂਸਾ ਤੇ ਉਹੀ ਝਾਲਰ ਗੁਲਾਬੀ ਕਰਤੀ ਆ, ਡੰਡਾ ਇਹ ਕਰਤਾ ਗੁਲਾਬੀ। ਦੇਖੋ ਦੂਜਾ ਪਾਸਾ ਕੁਛ ਨਹੀਂ ਕੀਤਾਗਾ, ਹੋਰ ਕੋਈ ਰੰਗ ਨਹੀਂ ਲਾਇਆ ਆਪਾਂ, ਤੇ ਬਸ ਡੰਡਾ ਤੇ ਝਾਲਰ ਟੂਸਾ ਜਿਹਾ ਕੀਤਾ, ਹਰਾ ਟੂਸਾ ਤੇ ਗੁਲਾਬੀ ਡੰਡਾ ਕਰਤਾ ਆਪਾਂ। ਆਹ ਬੱਚੇ ਦੇ ਆਪਾਂ ਦੋ ਤਿੰਨ ਦਿਨ ਪਹਿਲਾਂ ਰੰਗ ਲਾਇਆ ਸੀਗਾ, ਚਿੱਟੀਆਂ ਅੱਖਾਂ ਦਾ ਬਣੂਗਾ ਬੱਚਾ ਇਹ ਵੀ, ਇਹਦਾ ਆਪਾਂ ਸਾਤਾ ਕਰਤਾ। ਹੋਰ ਆਪਾਂ ਕੋਈ ਰੰਗ ਨਹੀਂ ਲਾਇਆ ਇਹਦੇ, ਬਸ ਜਮਾਂਦਰੂ ਮਾੜੀ ਜਿਹੀ ਟੌਰੀ ਹੈ ਕਾਲੀ ਤੇ ਗੁਲਾਬੀ ਸਾਦਾ ਕੀਤਾ ਕੱਲਾ ਆਪਾਂ। ਬਾ ਆਹੀ ਬੱਚੇ ਸੀ ਆਪਣੇ ਕੋਲ ਰੰਗ ਲਾਉਣ ਵਾਲੇ, ਬਾਕੀ ਅਜੇ ਛੋਟੇ ਆ ਤੇ ਇਹਨਾਂ ਨੂੰ ਆਪਾਂ ਦੇ ਕੇ ਪਾਣੀ ਤੇ ਸਿਰਿੰਜ ਪਈ ਹੈ ਕੋਲੇ, ਤੇ ਦੇ ਕੇ ਪਾਣੀ ਆਪਾਂ ਆਹ ਛਤਰੀ ਤੇ ਬੰਨ੍ਹ ਦਿੰਨੇ ਆ, ਇਹ ਛਤਰੀ ਤੇ ਬੰਨ੍ਹ ਦਿੰਨੇ ਆਪਾਂ, ਬਾਕੀ ਇਹ ਤੇ ਬੈਠੇ ਆ, ਇਹ ਬੰਨ੍ਹ ਦਿੰਨੇ ਆਪਾਂ। ਤੇ ਹੋਰ ਆਪਣੇ ਤਿੰਨ ਜਾਨਵਰ ਉੱਡੇ ਫਿਰਦੇ, ਦੋ ਬਹਿ ਗਏ, ਪੰਜ ਛੱਡੇ ਸੀਗੇ। ਇੱਕ ਆ ਚੱਲਿਆ ਕਾਲਾ, ਇੱਕ ਆ ਚੱਲਿਆ ਚਿੱਟਾ ਤੇ ਰੱਤਾ ਬੱਚਾ ਆ ਗਿਆ। ਡੰਡੇ ਵਾਲਾ ਤੇ ਬਗਲ ਵਾਲਾ ਬਹਿ ਗਿਆ। ਇਹ ਬੰਨ੍ਹਦੇ ਆਪਾਂ ਪਾਣੀ ਦੇ ਤੇ। ਲਓ ਜੀ ਮਿੱਤਰੋ, ਆਪਾਂ ਛਰੀ ਤੇ ਤਿੰਨ ਬੱਚੇ ਬੰਨ੍ਹ ਤੇ ਤੇ ਇੱਕ ਆਪਾਂ ਖੁੱਲਾ ਪਾਤਾ, ਲਾਲ ਪੂਛ ਵਾਲਾ ਬੱਚਾ ਆਪਾਂ ਖੁੱਲਾ ਪਾਤਾ ਤੇ ਬਾਕੀ ਤਿੰਨ ਬੰਨ੍ਹ ਤੇ ਆ। ਕਰੋ ਚੈੱਕ। ਤੇ ਬਸ ਬੈਠੇ ਆ ਇਹ। ਲਓ ਜੀ ਮਿੱਤਰੋ, ਢਾਈ ਵੱਜ ਗਏ ਆ, ਦੇਖੋ ਟਾਈਮ। ਤੇ ਬੱਚੇ ਆਪਣੇ ਦੋ ਫਿਰਦੇ ਆ, ਇੱਕ ਤਾਂ ਆ ਗਿਆ ਤੇ ਇੱਕ ਆਓ ਚੱਲਿਆ ਪਰਲਾ। ਤੇ ਜਿਹੜਾ ਕਾਲੀ ਪੂਛ ਵਾਲਾ ਬੱਚਾ ਸੀਗਾ ਉਹ ਆਪਾਂ ਭੜਕਾ ਕੇ ਬਹਾ ਲਿਆ ਸੀਗਾ, ਆ ਬੈਠਾ।
ਤੇ ਕਿਉਂਕਿ ਤਾਂ ਭੜਕਾ ਕੇ ਬਹਾਲਿਆ ਕਿਉਂਕਿ ਇਹਨਾਂ ਚੋਂ ਹਰੀ ਬਗਲ ਵਾਲਾ ਬੱਚਾ ਉੱਡ ਗਿਆ ਸੀਗਾ, ਜਿਹੜਾ ਦੂਜੀ ਕਰੀ ਪਾਇਆ ਆਪਾਂ, ਇੱਕ ਕੱਲ੍ਹ ਪਾਇਆ ਸੀਗਾ ਪਹਿਲੇ ਦਿਨ, ਦੂਜੇ ਦਿਨ ਪਾਇਆ ਅੱਜ ਹਰੀ ਬਗਲ ਜਮਾਂ ਚਿੱਟਾ ਬੱਚਾ, ਤੇ ਭੜਕਾਏ ਤੋਂ ਨਾਲ ਉਹ ਵੀ ਆ ਗਿਆ। ਤੇ ਆਪਾਂ ਕਿਹਾ ਚੱਲ ਕੋਈ ਨਹੀਂ, ਬਹਿ ਜਾਂਦੇ ਇਹਨੂੰ ਵੀ। ਤੇ ਆਪਣੇ ਰਹਿ ਗਏ ਹੁਣ ਦੋ ਬੱਚੇ ਉੱਡਣ ਵਾਲੇ। ਆਪਾਂ ਗਿਆਰਾਂ ਵਜੇ ਛੱਡੇ ਸੀਗੇ, ਢਾਈ ਵੱਜ ਗਏ ਆ। ਇੱਕ ਤਾਂ ਆ ਫਿਰਦਾ ਨੀਲਾ ਬੱਚਾ, ਇੱਕ ਆ ਗਿਆ ਰੱਤਾ ਬੱਚਾ। ਮੈਂ ਬਹਿ ਜੂਗਾ ਵੀ ਨਹੀਂ, ਇਹਨੂੰ ਵੀ ਆਪਾਂ ਭੜਕਾ ਕੇ ਬਹਾ ਲੈਂਦੇ ਆ। ਤੇ ਬਾਅਦ ਚੋਂ ਬਸ ਤਿੰਨ ਕੁ ਵਜੇ ਆਪਾਂ ਸਾਰੇ ਕਬੂਤਰ ਤਾੜ ਦਾਂਗੇ। ਤੇ ਉਹਨਾਂ ਆਪਾਂ ਖੁੱਡਿਆਂ ਚੋਂ ਪਾਣੀ ਪੂਣੀ ਚੱਕ ਲੈਂਦੇ ਆ ਤੇ ਪਾਣੀ ਧੋ ਕੇ ਕੁੰਡੇ ਤੇ ਆਪਾਂ ਕੋਸਾ ਪਾਣੀ ਪਾ ਦਿੰਦੇ ਆ। ਆ ਗਏ ਦੋਵੇਂ ਬੱਚੇ। ਇਹ ਪੂਛ ਦੋ ਰੰਗ ਆ, ਉਹ ਆ ਕਬੂਤਰ ਇਹ। ਤੇ ਆਪਾਂ ਆਹ ਕੱਪੜਾ ਵੀ ਲਾਤਾ ਸੀਗਾ ਇੱਧਰਲੇ ਪਾਸੇ, ਇਹ ਪਰਦੇ ਟਾਈਪ ਲਾਇਆ ਆਪਾਂ, ਤੁਹਾਨੂੰ ਵਿਖਾ ਦਿੰਨੇ ਆ। ਆਏਂ ਪਾਸੇ ਹੋ ਜਾਂਦਾ, ਹੋ ਗਿਆ ਨਾ ਇੱਕ ਪਾਸੇ। ਤੇ ਇਧਰੋਂ ਹੁਣ ਹੱਥ ਨੂੰ ਹੋ ਗਿਆ, ਕਬੂਤਰ ਨੂੰ ਧੁੱਪ ਆਊਗੀ। ਆ ਵੇਖ ਲਓ, ਤੇ ਜੇ ਇਹਨੂੰ ਆਪਾਂ ਖਿੱਚਾਂਗੇ ਤੇ ਇਕੱਠਾ ਹੀ ਹੋ ਜਾਣਾ ਇਹਨੇ। ਕੁੰਡੀ ਅੜ ਗਈ, ਵੇਖੋ ਸਾਰਾ ਫੇਰ ਕਵਰ ਹੋ ਗਿਆ ਇਹ। ਤੇ ਇੱਥੋਂ ਆਪਾਂ ਜਿਹੜੀ ਕੁੰਡੀ ਆਹ ਵਾਲੀ ਇੱਧਰ ਪਾ ਦਿੰਦੇ ਹਾਂ, ਹਵਾ ਨਾ ਇੱਧਰ ਨਾ ਆ ਜੇ। ਆਹ ਵਾਲੀਆਂ ਕੁੰਡੀਆਂ ਇਹ ਆਪਾਂ ਇੱਧਰ ਕਿੱਲ 'ਚ ਪਾ ਦਾਂਗੇ। ਤੇ ਹੁਣ ਆਪਾਂ ਕੇਰਾਂ ਹੀ ਰਹਿਣ ਦਿੰਦੇ ਆਪਾਂ, ਤਾਂ ਕਬੂਤਰਾਂ ਨੂੰ ਧੁੱਪ ਧਾਪ ਲੱਗ ਜੂਗੀ। ਵੇਖੋ ਆਹ ਚੀਜ਼ ਬਣਾਉਣੀ ਸੀ ਆਪਾਂ, ਤੇ ਉਦਣ ਆਪਣੇ ਕੋਲ ਟਾਈਮ ਥੋੜਾ ਸੀ, ਬਣੀ ਨਹੀਂ। ਤੇ ਹੁਣ ਆਪਾਂ ਵੇਖੋ ਮੈਂ ਇਕੱਠਾ ਕਰਤੇ, ਪਰੇ ਨੂੰ ਖਿੱਚਾਂਗੇ ਆਪਾਂ ਤੇ ਸਾਰਾ ਕਵਰ ਹੋ ਜਾਊਗਾ ਇਹ। ਤੇ ਹੁਣ ਆਪਾਂ ਖੁੱਡਿਆਂ ਚੋਂ ਕੁੰਡੇ ਕੱਢ ਲੈਨੇ ਬਾਹਰ, ਤੇ ਕੁੰਡੇ ਆਪਾਂ ਧੋ ਕੇ ਪਾਣੀ ਨਾਲ ਵਧੀਆ, ਤੇ ਆਪਾਂ ਵਿੱਚ ਪਾਵਾਂਗੇ ਗਰਮ ਪਾਣੀ। ਖੁੱਡੇ ਮਿੱਤਰੋ ਤਾਂ ਹੀ ਸਾਫ਼ ਕੀਤੇ ਕਿਉਂਕਿ ਠੰਡ ਹੈਗੀ ਆ ਤੇ ਬਿੱਠਾਂ ਦੀ ਗਰਮੈਸ਼ ਬਹੁਤ ਆ, ਤੇ ਤਾਂ ਹੀ ਆਪਾਂ ਸਾਰਾ ਸਿਆਲ ਨਹੀਂ ਖੁੱਡੇ ਸਾਫ਼ ਕਰਨੇ। ਤੇ ਗਰਮੀ 'ਚ ਆਪਾਂ ਚਾਰਾਂ ਪੰਜਾਂ ਦਿਨਾਂ ਬਾਅਦ ਕਰ ਹੀ ਦੇਈਦੀ, ਤੁਹਾਨੂੰ ਵੀ ਪਤਾ ਹੀ ਆ। ਤੇ ਪਾਣੀ ਆਪਾਂ ਡੋਲ ਕੇ ਇੱਥੇ ਤੇ ਸਾਫ਼ ਪਾਣੀ ਪਾ ਦਿੰਨੇ ਆਪਾਂ ਇਹ 'ਚ। ਪਾਣੀ ਆਪਾਂ ਲਿਆਉਣੇ ਆ ਤਾਂ ਗਰਮ ਕਰਕੇ ਤੇ ਧੋ ਕੇ ਸਾਰੇ ਖੁੱਡਿਆਂ ਨੂੰ ਧੋ ਲੈਂਦੇ ਆਪਾਂ ਬਾਹਰ ਕੱਢ ਕੇ, ਤੇ ਧੋ ਕੇ ਤੇ ਪਾਣੀ ਪਾ ਦਾਂਗੇ। ਜਦੋਂ ਦਾਣੇ ਦੂਣੇ ਪਾ ਕੇ ਫੇਰ ਇਹਨਾਂ ਕਬੂਤਰਾਂ ਨੂੰ ਆਪਾਂ ਤਾੜਾਂਗੇ, ਨਾਲੇ ਬੱਚੇ ਤਾੜ ਦਾਂਗੇ ਆਪਾਂ ਉਹਦੇ ਨੂੰ, ਨਾਲੇ ਆਹ ਕਬੂਤਰ ਤਾੜ ਦਾਂਗੇ। ਤੇ ਉਹਦੇ ਨਾਲੇ ਆਹ ਜਿਹੜੇ ਉੱਡੇ ਫਿਰਦੇ ਆ, ਆਹ ਆ ਗਿਆ, ਇਹ ਵੀ ਬੈਠ ਜਾਣਗੇ। ਕਰੋ ਜੀ ਸ਼ੌਂਕ।
ਇਹਨਾਂ ਨੂੰ ਬਹਾਈ ਲੈਨੇ ਆਪਾਂ ਹੁਣ ਭੜਕਾ ਕੇ, ਤੇ ਦਾਣੇ ਦੂਣੇ ਪਾ ਕੇ ਮਿੱਤਰੋ ਗਾਂਹ ਕੰਟੀਨਿਊ ਕਰਦੇ ਆ ਆਪਾਂ ਜੀ। ਮਿੱਤਰੋ, ਹੋ ਗਈਆਂ ਛਤਰੀਆਂ ਖਾਲੀ, ਜਾਲ ਹੋ ਗਏ ਖਾਲੀ, ਤੇ ਬੱਚਿਆਂ ਨੂੰ ਦਾਣੇ ਦੂਣੇ ਪਾਤੇ ਆਪਾਂ, ਪਾਣੀ ਪੂਣੀ ਸਾਰਿਆਂ ਨੂੰ ਪਾਤਾ। ਤੇ ਇੱਕ ਵਾਰੀ ਜਦੋਂ ਬੱਚਿਆਂ ਨੇ ਦਾਣੇ ਦੂਣੇ ਚੁਗ ਲਏ ਆ ਤੇ ਆਪਾਂ ਪਾਣੀ ਦੇ ਦਾਂਗੇ ਬੱਚਿਆਂ ਨੂੰ। ਜਿਹੜੇ ਵੱਡੇ ਆ ਉਹ ਤਾਂ ਪੀ ਲੈਂਦੇ ਲਗਭਗ, ਤੇ ਨਿੱਕੇ ਬੱਚਿਆਂ ਨੂੰ ਆਪਾਂ ਪਾਣੀ ਦੇ ਦਾਂਗੇ। ਆਹ ਆਪਣੀਆਂ ਕਬੂਤਰੀਆਂ ਜਿਹੀਆਂ ਖਾਲੀ ਕੀਤਾ ਸੀ ਖੁੱਡਾ ਆਪਾਂ, ਆਂਡੇ ਰੱਖੀ ਉਹਨਾਂ ਹੁਣ ਇਹ ਮਿੱਤਰੋ। ਇੱਕ ਆ ਰਿਹਾ, ਇੱਕ ਉਹ ਰਿਹਾ, ਇੱਕ ਆ ਪਿਆ, ਬਾਕੀ ਬਹੁਤ ਚੱਕੇ ਆਂਡੇ। ਤੇ ਬੱਚੇ ਬੁੱਚੇ ਨੇ ਵੀ ਇਹਨੇ ਦਾਣੇ ਦੂਣੇ ਚੁੱਕ ਲਏ ਤਾਂ ਗਰਮ ਪਾਣੀ ਦੇ ਦਾਂਗੇ। ਨਾਲੇ ਆਪਾਂ ਦੇਣੇ ਛੋਲੇ, ਆ ਬੈਠਾ ਇੱਕ ਬੱਚਾ, ਤੇ ਨਾਲੇ ਆਪਾਂ ਦੇਣੇ ਛੋਲੇ ਇਹਨਾਂ ਨੂੰ। ਆ ਬੈਠੇ ਦੋ। ਤੇ ਉਹ ਤਾਂ ਕੋਈ ਨਹੀਂ, ਆਪਾਂ ਪ੍ਰੋਸੈਸ ਆਪਣਾ ਕੱਲਿਆਂ ਦਾ ਹੀ ਆ, ਉਹ ਤਾਂ ਆਪਾਂ ਦੇ ਦਾਂਗੇ, ਉਹਦਾ ਹਜੇ ਠਹਿਰ ਕੇ ਦੇਵਾਂਗੇ। ਉਹ ਨੂੰ ਆਪਾਂ ਕਰ ਦਾਂਗੇ ਵਲੌਗ the and. ਰੰਗ ਰੁੰਗ ਰੱਖ ਦਿੰਨੇ ਆਪਾਂ, ਸੰਭਾਲ ਦਿੰਨੇ ਆ। ਤੇ ਕੱਲ ਦੇ ਵਲੌਗ ਲਈ ਕੱਲ ਦੇ ਵਲੌਗ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਕਿਵੇਂ ਲੱਗਾ ਵਲੌਗ? ਆਪਣੇ ਡੇਲੀ ਡੇਲੀ ਵਲੌਗ ਆਇਆ ਕਰੂਗਾ ਮਿੱਤਰੋ। ਤੇ ਪਹਿਲਾਂ ਆਪਾਂ ਪਾਉਂਦੇ ਸੀ ਦੋਵਾਂ ਤਿੰਨਾਂ ਦਿਨਾਂ ਬਾਅਦ ਵਲੌਗ, ਹੁਣ ਆਪਣਾ ਡੇਲੀ ਦਾ ਡੇਲੀ ਵਲੌਗ ਆਇਆ ਕਰੂਗਾ। ਤੇ ਜਿਨ੍ਹਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜਾ ਕੇ ਆਪਣਾ। ਤੇ ਬਾਕੀ ਕਬੂਤਰ ਕਿਵੇਂ ਲੱਗੇ, ਬੱਚੇ ਕਿਵੇਂ ਲੱਗੇ, ਕਮੈਂਟ ਕਰਕੇ ਦੱਸਿਆ ਕਰੋ ਮਿੱਤਰੋ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।